ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Balwinder singh pakhoke ਅੱਜ ਅ, ਸਾਡੇ ਦਫ਼ਤਰ ਵਿਖੇ ਅ, ਬੀਬੀ ਪਰਮਜੀਤ ਕੌਰ ਇੱਕ ਵਾਰੀ ਫੇਰ ਪਹੁੰਚੇ ਆ। ਇਹਨਾਂ ਦੀ ਵੀਡੀਓ ਸਾਂਝੀ ਕੀਤੀ ਸੀਗੀ ਅਸੀਂ ਆਪਣੇ GNL 24 ਚੈਨਲ ਦੇ ਉੱਤੇ। ਅ, ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਆ, ਬਾਰਾਂ ਨੂੰ ਸ਼ਗਨ ਤੇ ਤੇਰਾਂ ਅਕਤੂਬਰ ਨੂੰ ਅ, ਇਹਨਾਂ ਦੀ ਬਰਾਤ ਆ ਤੇ ਪਰਿਵਾਰ ਲੋੜਵੰਦ ਆ ਬੜਾ, ਤੇ ਅਸੀਂ ਉਦੋਂ ਦਸ ਹਜ਼ਾਰ ਰੁਪਏ ਦਾ ਸ਼ਗਨ ਦੇ ਦਿੱਤਾ ਸੀਗਾ। ਤੇ ਅੱਜ ਉਹ ਵੀਡੀਓ ਵੇਖ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਿੰਦਰ ਸਿੰਘ ਜੀ ਸੋਮਲ ਸਾਹਿਬ ਕੈਨੇਡਾ ਤੋਂ, ਉਹਨਾਂ ਨੇ ਦਸ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਆ ਉਹ ਸਾਡੇ ਰਾਹੀਂ ਭੇਜੀ ਹੈ ਇਹਨਾਂ ਲਈ। ਉਹ ਅੱਜ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਇਹਨਾਂ ਦਾ ਫੋਨ ਨੰਬਰ ਹੈ ਜੀ ਨੜਿਨਵੇਂ ਇੱਕ ਅੱਠ ਚਾਰ ਸੱਤ ਜ਼ੀਰੋ ਚਾਰ ਚੁਰਾਸੀ। ਇਸ ਨੰਬਰ ਦੇ ਉੱਤੇ ਗੂਗਲ ਪੇ ਵੀ ਹੋ ਜਾਂਦੇ ਆ ਤੇ ਸੌ ਸੌ ਰੁਪਏ ਦੇ ਨਾਲ ਜੇ ਸ਼ਗਨ ਤੁਸੀਂ ਭੇਜੋਗੇ ਤੇ ਬੇਟੀ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆਨੰਦ ਕਾਰਜ ਹੋ ਸਕਦਾ। ਅ, ਨੰਬਰ ਇੱਕ ਵਾਰੀ ਮੈਂ ਫੇਰ ਬੋਲ ਰਿਹਾ ਜੀ, ਡਾਇਰੈਕਟ ਜੋ ਵੀ ਤੁਸੀਂ ਭੇਜਣਾ ਚਾਹੁੰਦੇ ਹੋ ਇਸ ਪਰਿਵਾਰ ਨੂੰ ਸ਼ਗਨ ਭੇਜਿਓ, ਲੋੜਵੰਦ ਪਰਿਵਾਰ ਆ। ਤੇ ਨੰਬਰ ਨੜਿਨਵੇਂ ਇੱਕ ਅੱਠ ਚਾਰ ਸੱਤ ਜ਼ੀਰੋ ਚਾਰ ਚੁਰਾਸੀ, ਇਹ ਇਹਨਾਂ ਦਾ ਗੂਗਲ ਪੇ ਨੰਬਰ ਆ ਤੇ ਇਸ ਨੰਬਰ ਦੇ ਉੱਤੇ ਸੇਵਾ ਡਾਇਰੈਕਟ ਭੇਜਣ ਦੀ ਖੇਚਲ ਕਰਿਓ। ਆਪ ਜੀ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਤੁਸੀਂ ਵੀ ਬੀਬੀ ਜੀ, ਸੋਮਲ ਸਾਹਿਬ ਨੇ ਕੈਨੇਡਾ ਤੋਂ ਦਸ ਹਜ਼ਾਰ ਰੁਪਇਆ ਭੇਜਿਆ, ਤੁਸੀਂ ਧੰਨਵਾਦ ਕਰਦੇ ਹੋ ਜੀ ਇਹਨਾਂ ਦਾ।
ਹਾਂਜੀ, ਬਹੁਤ ਧੰਨਵਾਦ ਵੀਰ ਜੀ, ਮੇਰੇ ਔਖੇ ਵੇਲੇ ਤੁਸੀਂ ਮੇਰੇ ਕੋਲ ਮਾਇਆ ਭੇਜੀ ਆ, ਮੈਂ ਬਹੁਤ ਸ਼ੁਕਰਗੁਜ਼ਾਰ ਕਰਦੀ ਹੈਗੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਵੀ ਭੈਣ ਭਰਾਵਾਂ ਨੂੰ ਬੇਨਤੀ, ਜਿੰਨੀ ਵੱਧ ਚੜ੍ਹ ਕੇ ਸੇਵਾ ਪਾ ਸਕਦੇ ਆ, ਯੋਗਦਾਨ ਪਾਉਣ। ਮੇਰੀ ਬੇਟੀ ਦੀ ਸ਼ਾਦੀ ਆ, ਬੜਾ ਥੁੜਿਆ ਪਰਿਵਾਰ ਆ, ਬਹੁਤ ਕੁਛ ਹੀ, ਪਰ ਇਸ ਟਾਈਮ ਹਾਲਾਤ ਬਹੁਤ ਖਰਾਬ ਹੈਗੇ, ਕੁਛ ਨਹੀਂ ਕੋਲ ਹੈਗਾ, ਤੇ ਮੇਰੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।